ਅੱਜ ਦੀ ਵੀਡੀਓ ਵਿੱਚ ਆਪਾਂ ਰਾਜੇ ਤੇ ਰਾਣੀ ਦੀ ਵਿਚਾਰ ਨਾਲ ਸਾਂਝ ਪਾਉਣੀ ਹੈ। ਸੋ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਇੱਕ rajaHariChand ਸੀ। ਉਸ ਦੇ ਘਰ ਜਿਹੜੀ ਰਾਣੀ ਸੀ ਉਸ ਦਾ ਨਾਮ tara rani ਸੀ। ਉਸ ਨੂੰ ਬਚਪਨ ਵਿੱਚ ਕੁਝ ਨੇਕ ਪੁਰਸ਼ਾਂ ਦੇ ਬਚਨ ਸੁਣਨ ਦੀ ਲਗਨ ਸੀ। ਜ਼ਿਆਦਾਤਰ ਲੜਕੀਆਂ ਦੇ ਵਿਆਹ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਪਹਿਲਾਂ ਨਾਲੋਂ ਅਲੱਗ ਹੋ ਜਾਂਦੀ ਹੈ, ਪਰ ਛੋਟੇ ਜਿਹੇ ਰਾਜ ਵਾਲੀ ਧਰਮੀ ਰਾਣੀ ਵਿਆਹ ਤੋਂ ਬਾਅਦ ਵੀ ਪੂਜਾ ਪਾਠ ਵੱਲ ਲੱਗੀ ਰਿਹਾ ਕਰਦੀ ਸੀ। ਉਹਨਾਂ ਦੇ ਰਾਜ ਮਹਿਲਾਂ ਦੇ ਨੇੜੇ ਕੋਈ ਭਜਨ ਮੰਡਲੀ ਆ ਗਈ। ਉਹ ਮੰਡਲੀ ਪਰਮਾਤਮਾ ਦਾ ਭਜਨ ਕੀਰਤਨ ਕਰਨ ਲੱਗੀ। ਸਾਰੀ ਰਾਤ ਕੀਰਤਨ ਕਰਦੇ ਰਹਿੰਦੇ ਸਨ। ਜਦੋਂ ਰਾਣੀ ਨੂੰ ਪਤਾ ਲੱਗਾ ਤਾਂ ਉਹ ਵੀ ਸਤ ਸੰਗਤ ਕਰਨ ਲਈ ਜਾਣ ਲੱਗ ਪਈ। ਉਸ ਦਾ ਨੇਮ ਸੀ ਪਰਮਾਤਮਾ ਦਾ ਨਾਮ, ਉਸ ਨੇ ਜੀਵਨ ਦਾ ਆਸਰਾ ਬਣਾ ਲਿਆ ਸੀ ਤੇ ਬਿਨਾਂ ਕਿਸੇ ਡਰ ਦੇ ਇਸ ਨੇਕ ਰਾਹ ਜਾਇਆ ਕਰਦੀ ਸੀ। ਫਿਰ ਇੱਕ ਦਿਨ tara rani ਜਦੋਂ ਗਈ ਤਾਂ ਪਿੱਛੋਂ ਉਸ ਦੇ ਪਤੀ ਰਾਜੇ ਦੀ ਅਚਾਨਕ ਜਾਗ ਖੁੱਲ੍ਹ ਗਈ ਤੇ ਫਿਰ ਕੀ ਸੀ, ਰਾਜਾ ਸਤਸੰਗੀ ਨਹੀਂ ਸੀ, ਉਹ ਤਾਂ ਸਾਰਾ ਦਿਨ ਆਪਣੇ ਰਾਜ ਕਾਜ ਵਿੱਚ ਰਹਿੰਦਾ ਤੇ ਧਰਮ ਕਰਮ ਵੱਲ ਧਿਆਨ ਦੇਣ ਦੀ ਥਾਂ ਰੰਗ ਰਲੀਆਂ ਹੀ ਮਾਣਦਾ ਰਹਿੰਦਾ ਸੀ। ਹੁਣ ਐਸੇ ਬੰਦੇ ਦਾ ਸੁਭਾਅ ਸਦਾ ਸ਼ੱਕੀ ਹੀ ਰਹਿੰਦਾ ਹੈ, ਕਿਉਂਕਿ ਉਹ ਆਪ ਤੇ ਨੇਕ ਨਹੀਂ ਹੁੰਦੇ ਤੇ ਦੂਜੇ ਨੂੰ ਵੀ ਆਪਣੇ ਵਰਗਾ ਹੀ ਸਮਝਦੇ ਹਨ। ਪਰ ਉਧਰ raniTara ਜਿੰਨੀ ਨੇਕ ਸੀ, ਧਰਮੀ ਸੀ, ਉਹ ਓਨੀ ਸੁੰਦਰ ਵੀ ਸੀ। ਭਗਵਾਨ ਨੇ ਉਸ ਨੂੰ ਸਾਰੇ ਸੁੱਖ ਦਿੱਤੇ ਹੋਏ ਸਨ। ਬੜੀ ਸੁੱਖ ਸ਼ਾਂਤੀ ਨਾਲ ਜ਼ਿੰਦਗੀ ਚੱਲ ਰਹੀ ਸੀ। ਪਰ ਰਾਤ ਨੂੰ ਰਾਜਾ ਜਦੋਂ ਜਾਗਿਆ ਤਾਂ ਉਸਨੇ ਦੇਖਿਆ ਕਿ ਰਾਣੀ ਦੀ ਸੇਜ ਸੌਣ ਵਾਲੀ ਜਗ੍ਹਾ ਖਾਲੀ ਹੈ। ਮੇਰੀ ਰਾਣੀ ਇਸ ਵਕਤ ਅੱਧੀ ਰਾਤ ਨੂੰ ਕਿੱਧਰ ਗਈ ਹੈ? ਰਾਜੇ ਦੇ ਮਨ ਵਿੱਚ ਹੈਰਾਨੀ ਤੇ ਸ਼ੱਕ ਪੈਦਾ ਹੋ ਗਿਆ। ਰਾਜੇ ਨੇ ਉੱਠ ਕੇ ਇੱਧਰ ਉੱਧਰ ਦੇਖਿਆ, ਪਰ ਰਾਣੀ ਕਿਤੇ ਵੀ ਨਾ ਲੱਭੀ। ਰਾਜ ਮਹਿਲ ਦੇ ਪਹਿਰੇਦਾਰਾਂ ਨੂੰ ਪੁੱਛਿਆ ਤਾਂ ਉਹਨਾਂ ਵੀ ਕੁਝ ਨਾ ਦੱਸਿਆ, ਕਿਉਂਕਿ ਜਦੋਂ ਰਾਣੀ ਜਾਂਦੀ ਸੀ ਤਦੋਂ ਉਹਨਾਂ ਨੂੰ ਵੀ ਨੀਂਦ ਆ ਜਾਂਦੀ ਸੀ, ਉਹ ਵੀ ਸੌਂ ਜਾਂਦੇ ਸਨ। ਇਸ ਕਰਕੇ ਉਹਨਾਂ ਨੂੰ ਵੀ ਰਾਣੀ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ ਚੱਲਦਾ, ਕਿਉਂਕਿ ਪ੍ਰਮਾਤਮਾ ਦੀ ਹੀ ਐਸੀ ਕੁਝ ਲੀਲਾ ਸੀ। ਹੁਣ ਰਾਜਾ ਇਹ ਸਾਰਾ ਕੁਝ ਦੇਖ ਕੇ ਛਾਨਬੀਨ ਕਰਕੇ ਫਿਰ ਵੀ ਚੁੱਪ ਰਿਹਾ। ਉਸਨੇ ਰਾਣੀ ਨੂੰ ਇਸ ਬਾਰੇ ਵਿੱਚ ਕੁਝ ਵੀ ਨਾ ਪੁੱਛਿਆ, ਪਰ ਅਗਲੀ ਰਾਤ ਉਸ ਨੂੰ ਨੀਂਦ ਨਾ ਆਈ ਤੇ ਰਾਤ ਜਾਗਦਾ ਰਿਹਾ। ਉਸਨੇ ਧਿਆਨ ਰੱਖਿਆ ਕਿ ਕਦੋਂ ਰਾਣੀ ਉੱਠ ਕੇ ਜਾਂਦੀ, ਪਰ ਰਾਣੀ ਆਪਣੇ ਨੇਮ ਅਨੁਸਾਰ ਸੌਂ ਗਈ। ਜਦੋਂ ਅੰਮ੍ਰਿਤ ਵੇਲੇ ਸਤਸੰਗ ਦਾ ਵੇਲਾ ਆਇਆ, ਭਾਵ ਅੱਧੀ ਰਾਤ ਬੀਤੀ, ਤਾਂ ਰਾਣੀ ਉੱਠੀ, ਇਸ਼ਨਾਨ ਕੀਤਾ, ਸਧਾਰਨ ਭਗਤੀ ਭਾਵ ਵਾਲੇ ਬਸਤਰ ਪਾਏ ਤੇ ਆਪਣੇ ਸਤਸੰਗ ਵੱਲ ਚੱਲ ਪਈ। ਪਰ ਅੱਜ ਤਾਂ ਰਾਜਾ ਵੀ ਸੁੱਤਾ ਨਹੀਂ ਸੀ, ਉਹ ਤਾਂ ਘੇਸ ਮਾਰ ਕੇ ਪਿਆ ਸੀ। ਜਦੋਂ ਰਾਣੀ ਉੱਥੋਂ ਤੁਰੀ ਤਾਂ ਉਸ ਪਿੱਛੇ ਪਿੱਛੇ ਉਹ ਵੀ ਤੁਰ ਪਿਆ। ਜਦੋਂ ਰਾਣੀ ਸਤਸੰਗ ਵਿੱਚ ਜਾ ਬੈਠੀ, ਅੱਗੇ ਪ੍ਰਭੂ ਕੀਰਤਨ ਹੋ ਰਿਹਾ ਸੀ, ਉੱਥੇ ਸਾਰੇ ਹੀ ਪਰਮਾਤਮਾ ਵਿੱਚ ਧਿਆਨ ਜੋੜ ਕੇ ਅੰਤਰ ਧਿਆਨ ਹੋਏ ਪਏ ਸਨ। ਧਰਮ ਦਾ, ਸ਼ਾਂਤੀ ਦਾ, ਪਿਆਰ ਦਾ ਵਾਤਾਵਰਨ ਬਣਿਆ ਹੋਇਆ ਸੀ। rajaHariChand ਪਹਿਲਾਂ ਤਾਂ ਕੁਝ ਚਿਰ ਖਲੋਤਾ ਰਿਹਾ, ਸੋਚਦਾ ਰਿਹਾ। ਫਿਰ ਰਾਣੀ ਦੀ ਇੱਕ ਖੜਾ, ਮਤਲਬ ਪੈਰਾਂ ਵਿੱਚ ਪਾਉਣ ਵਾਲੀ ਜੁੱਤੀ ਚੁੱਕ ਕੇ ਆਪਣੇ ਰਾਜ ਭਵਨ ਨੂੰ ਆ ਗਿਆ। ਆ ਕੇ ਆਰਾਮ ਨਾਲ ਆਪਣੀ ਸੇਜ ਉੱਤੇ ਸੌਂ ਗਿਆ। ਉਸ ਨੂੰ ਦੀਨ ਦੁਨੀ ਦਾ ਕੋਈ ਖਿਆਲ ਨਹੀਂ ਸੀ, ਉਹ ਤਾਂ ਰਾਜ ਕਾਜ ਰੰਗ ਰਾਗ ਤੇ ਮਾਇਆ ਦਾ ਪੁਤਲਾ ਸੀ। ਸੁੱਤਾ ਹੋਇਆ ਉਹ ਉਸ ਦਿਨ ਕਈ ਸੁਪਨੇ ਦੇਖਦਾ ਰਿਹਾ। ਸਤ ਸੰਗਤ ਸਮਾਪਤ ਹੋਈ, ਭੋਗ ਪੈ ਗਿਆ। ਜਦੋਂ ਰਾਣੀ ਬਾਹਰ ਹੋ ਕੇ ਆਪਣੀ ਖੜਾਵਾਂ ਪਾਉਣ ਲੱਗੀ ਤਾਂ ਖੜਾਂ ਇੱਕੋ ਸੀ। ਇੱਕ ਖੜਾਂ ਨੂੰ ਦੇਖ ਕੇ ਰਾਣੀ ਕੁਝ ਹੈਰਾਨ ਹੋਈ ਕਿ ਇਹ ਕੀ ਖੇਡ ਵਰਤੀ, ਇੱਕ ਖੜਾਂ ਕਿਸ ਨੇ ਚੋਰੀ ਕੀਤੀ ਹੈ? ਉਸ ਵੇਲੇ ਸਤਸੰਗੀਆਂ ਨੂੰ ਵੀ ਪਤਾ ਲੱਗ ਗਿਆ। ਸੰਗਤ ਨੇ ਅਰਦਾਸ ਕੀਤੀ, ਹੇ ਪਾਰ ਬ੍ਰਹਮ, ਤੇਰਾ ਜਸ ਕਰਦਿਆਂ ਰਾਣੀ ਦੀ ਖੜਾਂ ਦਾ ਚਲੇ ਜਾਣਾ ਭੈ ਦਾ ਕਾਰਨ ਹੈ। ਪਹਿਲੇ ਕਦੇ ਇਸ ਤਰ੍ਹਾਂ ਨਹੀਂ ਹੋਇਆ, ਤੇਰਾ ਜਸ ਕਿਵੇਂ ਪ੍ਰਗਟ ਹੋਵੇਗਾ? ਆਪਣਾ ਕੋਈ ਕੌਤਕ ਦਿਖਾਓ। ਰਾਣੀ ਨੇ ਰਾਜ ਭਵਨ ਨੂੰ ਜਾਣਾ ਹੈ। ਸੰਗਤ ਨੇ ਐਸੀ ਅਰਦਾਸ ਕੀਤੀ ਕਿ ਉਸ ਵੇਲੇ ਖੜਾਂ ਦੇ ਨਾਲ ਉਹੀਓ ਪੁਰਾਣੀ ਖੜਾਂ ਜੁੜ ਗਈ। raniTara ਨੇ ਖੜਾਵਾਂ ਦੀ ਜੋੜੀ ਪੈਰੀਂ ਪਾਈ ਤੇ ਆਪਣੇ ਰਾਜ ਭਵਨ ਵਿੱਚ ਆਈ। ਜਦੋਂ ਆਪਣੇ ਕਮਰੇ ਵਿੱਚ ਆ ਗਈ ਤਾਂ ਰਾਜੇ ਨੇ ਪੁੱਛਿਆ, ਰਾਣੀ ਤੁਸਾਂ ਦੀਆਂ ਖੜਾਵਾਂ ਕਿੱਥੇ ਹਨ? ਹੇ ਨਾਥ, ਮੇਰੀਆਂ ਖੜਾਵਾਂ ਮੇਰੇ ਪੈਰੀਂ ਹਨ। ਕੀ ਗੱਲ, ਅੱਜ ਤੁਸਾਂ ਇਹ ਪੁੱਛਣ ਦੀ ਖੇਚਲ ਕੀਤੀ ਹੈ? tara rani ਨੇ ਉੱਤਰ ਦਿੱਤਾ, ਕਿੱਥੇ ਹਨ? ਰਾਜੇ ਨੇ ਜਦੋਂ ਮੁੜ ਪੁੱਛਿਆ ਤਾਂ ਰਾਣੀ ਨੇ ਕਿਹਾ, ਦਾਸੀ ਦੇ ਪੈਰੀਂ ਹਨ ਜੀ। ਰਾਜੇ ਹਰੀਚੰਦ ਨੇ ਜਦੋਂ ਦੇਖਿਆ ਦੋਵੇਂ ਖੜਾਵਾਂ ਇੱਕੋ ਜਿਹੀਆਂ ਸਨ, ਇੱਕੋ ਜਿਹੀਆਂ ਕੱਸੀਆਂ। ਉਸ ਨੂੰ ਹੈਰਾਨੀ ਹੋਈ। ਉਸਨੇ ਕਾਹਲੀ ਨਾਲ ਚੁੱਕ ਕੇ ਲਿਆਂਦੀ ਹੋਈ ਖੜਾਂਵ ਦੇਖਣੀ ਚਾਹੀ, ਪਰ ਉਹ ਖੜਾਂਵ ਉੱਥੇ ਹੈ ਹੀ ਨਹੀਂ ਸੀ। ਇਸ ਤਰ੍ਹਾਂ ਦੇ ਕੌਤਕ ਨਾਲ ਰਾਜੇ ਨੂੰ ਬੜੀ ਹੈਰਾਨੀ ਹੋਈ। ਰਾਣੀ ਉਹ ਗੱਲ ਸਾਰੀ ਸਮਝ ਗਈ ਕਿ ਰਾਜਾ ਪਿੱਛੋਂ ਜਾਗਿਆ ਹੋਏਗਾ ਤੇ ਸ਼ੱਕ ਪੈਣ ਤੇ ਮੇਰੇ ਪਿੱਛੇ ਲੱਗ ਤੁਰਿਆ, ਪਰ ਸਤ ਸੰਗਤ ਦੇ ਕਾਰਨ ਦਾਸੀ ਦੀ ਇੱਜ਼ਤ ਰਹਿ ਗਈ। ਪਾਰਬ੍ਰਹਮ ਪਰਮੇਸ਼ਰ ਬੜਾ ਦਿਆਲੂ ਤੇ ਲੀਲਾ ਕਰਨ ਵਾਲਾ, ਕੋਈ ਉਹਨਾਂ ਦਾ ਪਾਰਾਵਾਰ ਨਹੀਂ ਲੈ ਸਕਦਾ। ਰਾਣੀ ਨੇ ਪ੍ਰਗਟ ਤੌਰ ਤੇ ਪੁੱਛਿਆ, ਹੇ ਨਾਥ, ਹੁਣ ਤਾਂ ਆਪਦੇ ਮਨ ਨੂੰ ਭਰੋਸਾ ਹੋ ਗਿਆ ਕਿ ਅੱਧੀ ਰਾਤ ਉੱਠ ਕੇ ਕਿੱਥੇ ਜਾਂਦੀ ਹੈ, ਮੈਂ ਪ੍ਰਭੂ ਦੀ ਭਗਤੀ ਕਰਦੀ ਹਾਂ। ਭਗਤੀ ਹੀ ਜੀਵਨ ਦਾ ਨਿਸ਼ਾਨਾ ਹੈ। ਇਸ ਮਾਇਆਵਾਦੀ ਜਗਤ ਵਿੱਚ ਹੋਰ ਹੈ ਵੀ ਕੀ? ਕਿੰਨਾ ਚੰਗਾ ਹੋਏਗਾ ਕਿ ਆਪ ਵੀ ਚੱਲਿਆ ਕਰੋ, ਸਤ ਸੰਗਤ ਵਿੱਚ ਬੈਠ ਕੇ ਘੜੀ ਮਨ ਨੂੰ ਸ਼ਾਂਤ ਕਰ ਲਿਆ ਕਰੋ। ਰਾਜ ਕਾਜ ਤਾਂ ਹੁੰਦੇ ਹੀ ਰਹਿੰਦੇ ਹਨ। ਰਾਜੇ ਹਰੀਚੰਦ ਨੇ tara rani ਕੋਲੋਂ ਖਿਮਾ ਮੰਗੀ ਤੇ ਸਤ ਸੰਗਤ ਵਿੱਚ ਜਾਣ ਦੀ ਖੁੱਲ੍ਹ ਦੇ ਦਿੱਤੀ। ਉਹ ਆਪ ਵੀ ਭਗਤੀ ਮਾਰਗ ਤੇ ਚੱਲ ਪਿਆ। ਸੋ ਇਸ ਵੀਡੀਓ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਆਪਣੇ ਭਗਤਾਂ ਪਿਆਰਿਆਂ ਦੀ ਲਾਜ ਰੱਖਦਾ ਹੈ। ਜਦੋਂ ਰਹਿਰਾਸ ਸਾਹਿਬ ਜੀ ਦੀ ਗੁਰਬਾਣੀ ਪ੍ਰਾਰੰਭ ਹੁੰਦੀ ਹੈ ਤੇ ਉਦੋਂ ਹੀ ਆਪਾਂ ਇਸ ਸ਼ਬਦ ਨੂੰ ਸ਼ੁਰੂ ਵਿੱਚ ਪੜ੍ਹਦੇ ਹਾਂ ਕਿ ਹਰ ਜੁਗ ਜੁਗ ਭਗਤੀ ਉਪਾਇਆ ਪੈਜ ਰੱਖਦਾ ਆ ਰਾਮ ਰਾਜੇ। ਇਸ ਤਰ੍ਹਾਂ ਅੱਗੇ ਭਗਤਾਂ ਦੀ ਤੇ ਭਗਤਾਂ ਨੂੰ ਤੰਗ ਕਰਨ ਵਾਲੇ ਦੁਸ਼ਟਾਂ ਦੀ ਗੱਲ ਦੱਸਦਿਆਂ ਹੋਇਆ ਉਸ ਵਿਚਾਰ ਨੂੰ ਸਾਨੂੰ ਚੰਗੀ ਤਰ੍ਹਾਂ ਗੁਰੂ ਸਾਹਿਬ ਬਾਣੀ ਵਿੱਚ ਸਮਝਾਉਂਦੇ ਹਨ। ਸੋ ਇਸ ਵੀਡੀਓ ਨੂੰ ਬਣਾਉਣ ਦਾ ਸਾਡਾ ਮਕਸਦ ਇਹ ਹੈ ਕਿ ਗੁਰਬਾਣੀ ਵਿੱਚ ਐਸੀਆਂ ਧਰਮੀ ਇਸਤਰੀਆਂ ਦੀਆਂ ਵਿਚਾਰਾਂ ਲਿਖੀਆਂ ਗਈਆਂ ਹਨ ਜਿੱਥੋਂ ਸਾਨੂੰ ਸਿੱਖਿਆ ਲੈ ਕੇ ਹਮੇਸ਼ਾ ਧਰਮ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ। ਅਤੇ ਭਾਈ ਗੁਰਦਾਸ ਜੀ ਵੀ ਬਖਸ਼ਿਸ਼ ਕਰਦੇ ਹਨ, ਸੁਖ ਰਾਜੇ ਹਰੀ ਚੰਦ ਕਰ ਨਾਰ ਸੁਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਂਵਦੇ ਰਾਤੀ ਜਾਏ ਸੁਣੇ ਗੁਰਬਾਣੀ, ਪਿੱਛੋਂ ਰਾਜਾ ਜਾਗਿਆ ਅੱਧੀ ਰਾਤ ਨਿਖੰਡ ਵਿਹਾਣੀ, ਰਾਣੀ ਦਿਸ ਨ ਆਵੇ ਮਨ ਵਿੱਚ ਵਰਤ ਗਈ ਹੈਰਾਣੀ, ਹੋਰਤ ਰਾਤੀ ਉੱਠ ਕੇ ਚੱਲਿਆ ਪਿੱਛੈ ਤਰਲ ਜਵਾਨੀ, ਰਾਤੀ ਪਹੁਤੀ ਸੰਗਤੀ ਰਾਜੇ ਖੜੀ ਖੜਾਉ ਨਿਸ਼ਾਨੀ, ਸਾਧ ਸੰਗਤ ਆਰਾਧਿਆ ਜੋੜੀ ਜੁੜੀ ਖੜਾਊ ਪੁਰਾਣੀ, ਰਾਜੇ ਡਿਠਾ ਚਲਤ ਇਹ ਇਹ ਖੜਾਮ ਹੈ ਚੋਜ ਵਿਡਾਣੀ, ਸਾਧ ਸੰਗਤ ਵਿਟੋ ਕੁਰਬਾਨੀ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।